ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਸ਼ਹਿਜ਼ਾਦਾ ਆਨੰਦ ਕਾਲਜ 'ਚ BA last year ਕਰ ਰਿਹਾ ਤੇ ਮੈਂ ਪਾਰਟ ਟਾਈਮ ਇੱਥੇ ਜੋਬ ਕਰਦਾ ਹਾਂ। ਮੇਰਾ ਨਾਮ ਸੰਤ ਸਿੰਘ ਹੈ, ਮੈਂ ਕੋਟ ਖਾਲਸਾ ਦਾ ਰਹਿਣ ਵਾਲਾ ਹਾਂ।
ਕਿੰਨਾ ਕੁ ਸਮਾਂ ਤੁਹਾਨੂੰ ਹੋ ਚੁੱਕਿਆ ਵਾ ਆਪਣੇ ਕਾਲਜ ਵਿੱਚ ਸਟੱਡੀ ਕਰਦੇ ਹੋਇਆਂ?
ਭਾਈ, 3 ਸਾਲ ਹੋ ਚਲੇ, ਮੈਂ ਲਾਸਟ ਈਅਰ ਚੱਲ ਰਿਹਾ।
ਜੀ।
ਤੇ ਇਸ ਤੋਂ ਬਾਅਦ ਮੈਂ ਕਾਲਜ ਤੋਂ ਫ੍ਰੀ ਹੋ ਕੇ ਫਿਰ ਇੱਧਰ ਪਾਰਟ ਟਾਈਮ ਜੋਬ ਕਰਦਾ ਵਾਂ ਤੇ ਨਾਲ ਮਿਊਜ਼ਿਕ ਦਾ ਵੀ ਮੈਨੂੰ ਬਹੁਤ ਸ਼ੌਂਕ ਹੈ।
ਕੋਈ ਆਪਣੀ ਕੈਸਟ ਕੱਢੀ ਹੋਵੇ ਜਾਂ ਕੋਈ ਗਾਣਾ ਲਿਖਿਆ ਹੋਵੇ ਤੁਸੀਂ?
ਮੈਂ ਕਰਨਾ ਚਾਹੁੰਦਾ ਗਾਣਾ ਵੀ ਛੋਟੀ ਕੰਪਨੀ ਹੋ ਜਾਏ ਜਾਂ ਕੋਈ ਵੀ ਕੰਪਨੀ ਹੋ ਜਾਏ, ਵੀ ਉਹ ਤੋਂ ਮੈਂ ਆਪਣਾ ਨਾਮ ਬਣਾਵਾਂ, ਆਪਣੇ ਘਰ ਦੀ ਗਰੀਬੀ ਦੂਰ ਕਰਨਾ ਚਾਹੁੰਦਾ। ਪਾਰਟ ਟਾਈਮ ਕਰਦੇ ਹਾਂ ਵੀ ਥੋੜ੍ਹੇ ਪੈਸੇ ਹੌਲੇ ਹੋ ਜਾਣ ਤੇ ਤਾਂ ਹੀ ਫਿਰ ਹੀ ਹੋਏਗਾ, ਥੋੜ੍ਹਾ ਹੱਥ ਪੈਰ ਉਹ ਸੈੱਟ ਹੋ ਜਾਏ, ਥੋੜ੍ਹਾ ਕੰਮ ਕਾਰ।
ਤੇ ਕੋਈ ਇਹੋ ਜਿਹਾ Song ਜਿਹੜਾ ਕਿ ਤੁਹਾਨੂੰ ਬੜਾ ਹੀ ਪਸੰਦ ਹੋਵੇ, ਕੋਈ ਇੱਦਾਂ ਦਾ ਗਾਣਾ ਜਿਹੜਾ ਕਿ ਤੁਸੀਂ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ।
ਹਾਂਜੀ ਹਾਂਜੀ, ਜ਼ਰੂਰ ਸੁਣਾਵਾਂਗੇ। ਮੇਰਾ ਇੱਕ ਫੇਵਰੇਟ ਗਾਣਾ ਹੈਗਾ ਸੁੱਚਾ ਸੂਰਮਾ। I hope ਤੁਸੀਂ ਸਾਰਿਆਂ ਨੇ ਸੁਣਿਆ ਹੈਗਾ, ਪਰ ਮੈਂ ਆਪਣੀ ਆਵਾਜ਼ 'ਚ ਸੁਣਾਉਣਾ। ਤੇ ਭਾਬੀ ਬਲਬੀਰੋ ਕਾਣੀ ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਦੇ ਫੜਕਣ ਡੋਲੇ ਮੋਢੇ ਤੇ ਬੰਦੇ ਖਾਣੀ। ਭਾਬੀ ਬਲਬੀਰੋ ਕਾਣੀ ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਦੇ ਫੜਕਣ ਡੋਲੇ ਮੋਢੇ ਤੇ ਬੰਦੇ ਖਾਣੀ। ਅੰਤ ਵੇਲਾ ਆ ਗਿਆ ਸੀ ਕੁੱਕੜ ਦੀ ਮਸ਼ੂਕ ਦਾ, ਦੇਖੀ ਕਿਤੇ ਦੱਬਦੀ ਨਾ, ਦੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਮਾਰਦੀ ਨਾ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਫੌਜ ਚੋਂ ਲੈ ਕੇ ਛੁੱਟੀ ਸੁੱਚਾ ਸੀ ਘਰੇ ਪਰਤਿਆ, ਰੋਂਦਾ ਦਾ ਆਪਣਾ ਢੋਲ ਦਾ ਹੁਣ ਲੈ ਭਾਣਾ ਵਰਤਿਆ। ਫੌਜ ਚੋਂ ਲੈ ਕੇ ਛੁੱਟੀ ਸੁੱਚਾ ਸੀ ਘਰੇ ਪਰਤਿਆ, ਰੋਂਦਾ ਦਾ ਆਪਣਾ ਢੋਲ ਦਾ ਹੁਣ ਲੈ ਭਾਣਾ ਵਰਤਿਆ। ਭੰਨਣਾ ਪਿਆ ਸੀ ਜਿੰਦਾ ਬੇਬੇ ਦੇ ਸੰਦੂਕ ਦਾ, ਦੇਖੀ ਕਿਤੇ ਦੱਬਦੀ ਨਾ, ਦੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਜੀ ਬਾਬਾ ਜੀ ਦਾ ਮਾਂ Song ਹੈਗਾ ਵਾ, ਮੈਂ ਤੁਹਾਨੂੰ ਉਹ ਵੀ ਸੁਣਾ ਦਿੰਦਾ। ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ ਹਜ਼ਾਰ। ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ ਹਜ਼ਾਰ। ਕਿਸ ਹਾਲ 'ਚ ਵਿਦੇਸਾਂ ਵਿੱਚ ਵਸਦਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ। ਉਹ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਪੁੱਛਦੇ ਨੇ ਕਈ ਕੀ ਸਾਡੇ ਲਈ ਲਿਆਵੇਂਗਾ, ਪਰ ਅੰਮੀ ਪੁੱਛੇ ਪੁੱਤਾ ਘਰ ਕਦੋਂ ਆਵੇਂਗਾ।
ਨੇ ਕਈ ਕੀ ਸਾਡੇ ਲਈ ਲਿਆਵੇਂਗਾ, ਪਰ ਅੰਮੀ ਪੁੱਛੇ ਪੁੱਤਾ ਘਰ ਕਦੋਂ ਆਵੇਂਗਾ। ਮੇਰੀ ਮਾਂ ਜਿਹਨੂੰ ਦਿਲੋਂ ਐ ਫਿਕਰ, ਇੱਕ ਮੇਰੀ ਮਾਂ ਜਿਹਨੂੰ ਦਿਲੋਂ ਐ ਫਿਕਰ, ਬਾਕੀ ਹਰ ਸਾਰੇ ਲਾਲਚਾਂ ਦੇ ਮਾਰੇ ਪੁੱਛਦੇ। ਉਹ ਰੋਟੀ ਖਾਧੀ ਏ ਕਿ ਨਹੀਂ, ਕੱਲੀ ਮਾਂ ਪੁੱਛਦੀ। ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਏ ਕਿ ਨਹੀਂ, ਕੱਲੀ ਮਾਂ ਪੁੱਛਦੀ। ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।